ਦੀ ਸਾਡੀ ਮੀਟਿੰਗ ਸੀ ਤੇ ਸਾਰੇ ਵਰਕਰ ਬੜੀ ਉਤਸ਼ਾਹ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ, ਤੁਸੀਂ ਵੇਖਿਆ ਕਿ ਬਹੁਤ ਵੱਡੀ ਗਿਣਤੀ ਦੇ ਅੰਦਰ ਕੁਰਸੀਆਂ ਨਹੀਂ ਮਿਲ ਸਕੀਆਂ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੁਝ ਲੀਡਰ ਸਾਹਿਬਾਨ ਨੇ ਸਾਡੇ ਸਤਿਕਾਰਯੋਗ ਸੀ, ਜੋ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਿਹੜਾ ਧੋਖਾ ਦੇ ਰਹੇ ਨੇ, ਉਹਦੇ ਸਬੰਧ 'ਚ ਆਪ ਹੁਦਰੇ ਲੋਕ ਜਿਹੜੇ ਆ ਕਿ ਪਿੰਡਾਂ ਦੇ ਵਿੱਚੋਂ ਆਏ ਨੇ ਬਾਦਲ ਸਾਹਿਬ ਦੀ ਕੋਲ ਵੀ ਪ੍ਰਗਟ ਵਿਸ਼ਵਾਸ ਦਿਵਾਉਣ ਵਾਸਤੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚਟਾਨ ਵਾਂਗੂ ਖੜੇ ਆ। ਸਾਡੇ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਤੇ ਐਸਸੀ ਸਮਾਜ ਦਾ ਜਦੋਂ ਵੀ ਕੋਈ ਸਰਕਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਆ, ਉਹਨਾਂ ਦੀ ਜੇ ਬਾਂਹ ਫੜੀ ਆ, ਭਾਵੇਂ ਕਿ ਸਾਰੇ ਵਰਗਾਂ ਦੀ ਬਾਦਲ ਸਾਹਿਬ ਨੇ ਗੱਲ ਕੀਤੀ ਹੈ, ਉਹਦੇ ਨਾਲ ਨਾਲ ਸਾਰੀਆਂ ਸਕੀਮਾਂ ਸਾਰਾ ਕੁਝ ਬੰਦ। ਅੱਜ ਉਹ ਅੱਠ ਸਾਲ ਦੇ ਲਗਭਗ ਹੋ ਗਏ ਆ, ਸਾਰੇ ਵਜ਼ੀਫੇ ਸਕਾਲਰਸ਼ਿਪਾਂ ਬੱਚਿਆਂ ਦੀਆਂ ਆ ਭਰਤੀ ਤੁਸੀਂ ਦੇਖਿਓ ਹੁਣ ਸਰਕਾਰ ਨੇ ਕੀਤੀ ਸਾਰੀ ਬਾਹਰੋਂ ਆਈ ਹੈ। ਸਾਰਾ ਕੁਝ ਕਰਕੇ ਲੋਕ ਉਹ ਗੱਲਾਂ ਯਾਦ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਹੈ ਹੀ ਗਰੀਬਾਂ ਦਾ ਹੀ, ਉਹ ਪਾਰਟੀ ਗਰੀਬਾਂ ਦੀ ਹੈ, ਸਰਕਾਰ ਸਾਡੀ ਆਪਣੀ ਹੀ, ਉਹ ਦੁਬਾਰਾ ਜਿਹੜੀ ਸਰਕਾਰ ਜਿਹੜੀ ਆਵੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਨਾਲ ਚਟਾਨ ਖੜੇ। ਉਹਨਾਂ ਭਰੋਸਾ ਹੀ ਦਵਾਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿੰਨਾ ਸਾਡਾ ਸਮਾਜ ਦੇ ਲੋਕ ਨੇ, ਐਸਸੀ ਭਾਈਚਾਰਾ, ਉਹ ਸਾਰਾ ਚਟਾਨ ਵਾਂਗੂ ਖੜਾ ਪ੍ਰਧਾਨ ਸਾਹਿਬ ਦੀ ਪਿੱਠ ਤੇ। ਕੋਈ ਤਰਲੇ ਕਰਾਂਗੇ ਸਾਰੇ ਹੀ ਹੋ ਗਏ। ਇਸ ਕਰਕੇ ਅੱਜ ਜਿਹੜੀ ਮੀਟਿੰਗ ਹੈ ਸਾਡੀ, ਉਹ ਪਹਿਲਾਂ ਐਸਸੀ ਵਿੰਗ ਦੀ ਸੀ, ਉਹਦੇ ਉਹਦੇ ਬਾਰੇ ਤੋਂ ਹੀ ਦੱਸ ਸਕਦੇ ਕਿ ਉਹਨਾਂ ਦਾ ਕੀ ਸਾਡੇ ਜਿਹੜੇ ਅੱਜ ਹੋਇਆ ਮਤੇ ਵੀ ਇਹਨਾਂ ਨੇ ਚੀਮਾ ਸਾਹਿਬ ਦੇ ਤੁਹਾਨੂੰ ਰਿਲੀਜ਼ ਵੀ ਕਰਨਗੇ। ਉਹਦੇ ਵਿੱਚ ਸਾਰੀਆਂ ਗੱਲਾਂ ਆਈਆਂ ਵੀ ਜਿਹੜੇ ਸਾਰੀਆਂ ਸਕੀਮਾਂ ਜਿਹੜੀਆਂ ਬੰਦ ਕਰਨ ਜਾ ਰਹੇ ਆ ਤੇ ਭਰੋਸਾ ਮੇਨ ਜਿਹੜਾ ਪ੍ਰਗਟ ਹੈ ਉਹ ਸ਼ੁਰੂ ਲੀਡਰਸ਼ਿਪ ਦੇ ਜਿਹੜਾ ਹੈ ਬਾਦਲ ਸਾਹਿਬ ਦੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਦਵਾਇਆ। ਇਸ ਕਰਕੇ ਅੱਜ
ਰਣੀਕੇ ਸਾਹਿਬ, ਅੱਜ ਸ਼ਮਾ ਜਾਚਨਾ ਪੱਤਰ ਜਿਹੜਾ ਕਿ ਬਾਗੀ ਆਗੂਆਂ ਵੱਲੋਂ ਦਿੱਤਾ ਗਿਆ, ਉਹ ਕਹਿੰਦੇ ਜਿਹੜੇ ਕਾਰਜਕਾਲ 'ਚ ਗਲਤੀਆਂ ਹੋਈਆਂ, ਬਾਕੀ ਲੀਡਰਾਂ ਨੂੰ ਵੀ ਸ਼ਾਮਲ ਹੋਣਾ ਚਾਹੀਦਾ ਸੀ, ਉਹ ਗਲਤੀਆਂ ਦੀ ਮਾਫੀ ਮੰਗਣ ਵਾਸਤੇ ਕਹਿੰਦੇ।
ਇਹਦੇ ਬਾਰੇ ਤੇ ਜ਼ਿਆਦਾ ਉਹ ਹੀ ਦੱਸ ਸਕਦੇ ਆ ਕਿ ਤੇ ਉਹਦੇ ਬਾਰੇ ਚੀਮਾ ਸਾਹਿਬ ਤੁਹਾਨੂੰ ਖੁੱਲ੍ਹ ਕੇ ਦੱਸ ਦੇਣਗੇ ਸਾਰੀਆਂ ਗੱਲਾਂ।
ਠੀਕ ਹੈ।
ਅਸੀਂ ਤੇ ਅੱਜ ਜਿਹੜਾ ਮਤਲਬ ਮੇਨ ਸਾਡਾ ਮਕਸਦ ਸੀ ਕਿ ਬਾਦਲ ਸਾਹਿਬ ਦੇ ਨਾਲ ਕਰਕੇ ਭਰੋਸਾ ਔਰ ਬਾਦਲ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੇ ਆ ਕਿ ਇਹ ਇਕੱਲੇ ਵੀ ਬਾਦਲ ਸਾਹਿਬ ਜਿਹੜੇ ਜੇ ਪਿੰਡੋਂ ਪਿੰਡੀ ਜਾ ਕੇ ਸਾਰੇ ਆਉਣ ਵਾਲੀ ਸਰਕਾਰ ਜਿਹੜੀ ਇਹ ਲੋਕ ਜਿਹੜੀ ਹੈ ਸਮਾਜ ਦੇ ਲੋਕ ਬਣਾਉਣਗੇ। ਅਗਲੀਆਂ ਗੱਲਾਂ ਜਿਹੜੀਆਂ ਉਹ ਚੀਮਾ ਸਾਹਿਬ ਤੁਹਾਨੂੰ ਦੱਸਣਗੇ। ਤੁਹਾਨੂੰ
ਚੀਮਾ ਸਾਹਿਬ, ਕਰ ਦੋ ਥੋੜਾ ਬਰੀਫ।
ਹੁਣ ਕਰ ਲਓ ਮੀਟਿੰਗ ਦਾ ਦੱਸ ਲਓ।
ਠੰਡਲ ਸਾਹਿਬ, ਥੋੜਾ ਉੱਚੀ ਬੋਲਿਓ ਜੀ।
ਅੱਜ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਦੀ ਜੋ ਵਿਸ਼ੇਸ਼ ਤੌਰ ਤੇ ਮੀਟਿੰਗ ਸੱਦੀ ਗਈ ਹੈ, ਜਿਹਦੇ ਵਿੱਚ ਸਾਰੇ ਪੰਜਾਬ ਦੇ ਵਿੱਚੋਂ, ਜ਼ਿਲ੍ਹਿਆਂ ਦੇ ਵਿੱਚੋਂ ਸਾਰੇ ਅਹੁਦੇਦਾਰ ਜਿਹੜੇ ਉਹ ਇਕੱਤਰ ਹੋਏ ਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨਗੀ ਪ੍ਰਧਾਨਗੀ ਥੱਲੇ। ਉਹ ਸਾਰਿਆਂ ਨੇ ਇਕਮੁੱਠ ਹੋ ਕੇ ਇਸ ਚੀਜ਼ ਦਾ ਜਿਹੜਾ ਆ ਇਹ ਐਲਾਨ ਕੀਤਾ ਕਿ ਐਸਸੀ ਵਿੰਗ ਜਿਹੜਾ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਬਿਲਕੁਲ ਚਟਾਨ ਵਾਂਗ ਖੜਾ ਆ। ਔਰ ਇਹ ਗੱਲ ਵੀ ਉੱਭਰ ਕੇ ਸਾਹਮਣੇ ਆਈ ਆ ਕਿ ਜਿਹੜੇ ਲੋਕ ਅੱਜ ਬਗਾਵਤ ਦੀਆਂ ਗੱਲਾਂ ਕਰਦੇ ਆ ਜਾਂ ਮੁਖਾਲਫਤ ਬੋਲਦੇ ਆ, ਉਹਨਾਂ ਵਿੱਚ ਇੱਕ ਵੀ ਬੰਦਾ ਜਿਹੜਾ ਐਸਸੀ ਨਹੀਂ ਗਿਆ। ਉਹ ਸਾਰੇ ਉਹੀ ਬੰਦੇ ਆ ਜਿਨ੍ਹਾਂ ਨੇ ਆਪਣੇ ਪਰਿਵਾਰ ਪਾਲੇ ਆ, ਜਿਨ੍ਹਾਂ ਨੇ ਵੱਡੇ ਵੱਡੇ ਅਹੁਦੇ ਮਾਣੇ ਆ, ਔਰ ਅੱਜ ਵੀ ਉਹ ਆਪਣੇ ਅਹੁਦੇ ਦੀ ਭੁੱਖ ਨੂੰ ਲੈ ਕੇ ਆਪਣੀ ਉਸੇ ਪਾਰਟੀ, ਮਾਂ ਪਾਰਟੀ ਦੇ ਉੱਪਰ ਦੂਸ਼ਣਬਾਜ਼ੀ ਕਰ ਰਹੇ ਆ। ਸੋ ਐਸਸੀ ਸਮਾਜ ਜਿਹੜਾ ਆ, ਉਹਨੂੰ ਪਤਾ ਹੈ ਕਿ ਸਾਡੇ ਹਮੇਸ਼ਾ ਸਤਾਨਵੇਂ ਤੋਂ ਲੈ ਕੇ ਜਦੋਂ ਵੀ ਸਾਡੀ ਤਿੰਨ ਵਾਰੀ ਸਰਕਾਰ ਬਣੀ ਆ, ਜੋ ਸਕੀਮਾਂ ਅੱਜ ਪੰਜਾਬ ਵਿੱਚ ਚੱਲ ਰਹੀਆਂ, ਉਹ ਨਾਮ ਬੇਸ਼ੱਕ ਬਦਲੇ ਗਏ ਆ, ਪਰ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀਆਂ। ਅੱਜ ਤਾਂ ਸਾਡੇ ਸਕੀਮਾਂ ਕੱਟੀਆਂ ਗਈਆਂ, ਸ਼ਗਨ ਸਕੀਮ ਕੱਟੇ ਗਏ, ਐਸਸੀ ਕਮਿਸ਼ਨ ਦੇ ਮੈਂਬਰ ਜਿਹੜੇ ਆ ਉਹ ਘੱਟ ਕੀਤੇ ਗਏ, ਚੇਅਰਮੈਨ ਐਸਸੀ ਲਾਇਆ ਨਹੀਂ ਗਿਆ। ਔਰ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਅੱਜ ਉਹਨਾਂ ਦੀ ਵੀ ਚਰਚਾ ਹੋਈ ਆ, ਔਰ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਵਾਸਤੇ ਵੀ ਜਿਹੜਾ ਦ੍ਰਿੜ ਆਵਾਜ਼ ਵੀ ਉਠਾਊਗਾ। ਔਰ ਸਾਰਿਆਂ ਨੇ ਯਕੀਨ ਦਵਾਇਆ ਕਿ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਜਿਹੜਾ ਆ, ਉਹ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਪ੍ਰਧਾਨ ਮੰਨਦਾ, ਉਹ ਪ੍ਰਧਾਨ ਬਣਦਾ ਰਹੂਗਾ। ਬਹੁਤ ਬਹੁਤ ਧੰਨਵਾਦ।
ਸਰ, ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ
ਬ੍ਰੇਕ।
ਅੱਜ ਪੰਜਾਬ ਦੀ ਐਸਸੀ ਸਮਾਜ ਦੀ ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੀ ਲੀਡਰਸ਼ਿਪ, ਜੋ ਅੱਜ ਹਰ ਜ਼ਿਲ੍ਹੇ ਚੋਂ, ਹਰ ਕਸਬੇ ਚੋਂ ਪੰਜਾਬ ਦਾ ਹਰ ਅਹੁਦੇਦਾਰ ਅੱਜ ਅਕਾਲੀ ਦਲ ਦੀ ਮੀਟਿੰਗ ਦੇ ਵਿੱਚ ਆਇਆ ਔਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਪ੍ਰਧਾਨਗੀ ਨੂੰ ਕਬੂਲਿਆ ਔਰ ਉਹਦੀ ਜਿਹੜੀ ਸ਼ਲਾਘਾ ਵੀ ਕੀਤੀ ਕਿ ਜੋ ਪਾਰਟੀ ਪ੍ਰਧਾਨ ਜੀ ਨੇ ਪਾਰਲੀਮੈਂਟ ਦੇ ਵਿੱਚ ਜਿੰਨੀ ਸਖਤ ਮਿਹਨਤ ਕੀਤੀ, ਰਿਜ਼ਲਟ ਜੋ ਵੀ ਰਹੇ ਹੋਣ, ਪਰ ਪ੍ਰਧਾਨ ਜੀ ਵੱਲੋਂ ਜੋ ਮਿਹਨਤ ਕੀਤੀ ਗਈ ਉਹਦਾ ਕੋਈ ਦੂਸਰਾ ਉਹਦਾ ਜਵਾਬ ਨਹੀਂ। ਔਰ ਮੈਂ ਸਮਝਦਾ ਕਿ ਅੱਜ ਐਸਸੀ ਸਮਾਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ। ਔਰ ਅੱਜ ਦੀ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਦੇ ਵਿਚਾਰ ਆਏ, ਕਿਉਂਕਿ ਅੱਜ ਐਸਸੀ ਸਮਾਜ ਜਿਹੜਾ ਆ ਉਹ ਪੰਜਾਬ ਦੀ ਬੇਸ਼ੱਕ ਪਿਛਲੀ ਕਾਂਗਰਸ ਸਰਕਾਰ ਸੀ, ਬੇਸ਼ੱਕ ਮੌਜੂਦਾ ਭਗਵੰਤ ਮਾਨ ਸਰਕਾਰ ਹੈ, ਜਿੰਨੀਆਂ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਵੇਲੇ ਸੀਆਂ ਉਹ ਅੱਜ ਇੱਕ ਇੱਕ ਕਰਕੇ ਸਭ ਬੰਦ ਕੀਤੀਆਂ ਜਾ ਰਹੀਆਂ। ਸਭ ਤੋਂ ਵੱਡੀ ਗੱਲ ਜਿਹੜੀ ਅੱਜ ਖੁੱਲ੍ਹ ਕੇ ਸਾਹਮਣੇ ਆਈ ਹੈ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਸਕੀਮ ਸ਼ੁਰੂ ਕੀਤੀ ਸੀ, ਜਿਹਦੇ ਕਰਕੇ ਹਰ ਸਾਲ ਤਿੰਨ ਚਾਰ ਲੱਖ ਬੱਚਾ ਜਿਹੜਾ ਆ ਉਹ ਕੋਈ ਡਾਕਟਰ ਬਣ ਗਿਆ, ਕੋਈ ਇੰਜੀਨੀਅਰ ਬਣ ਗਿਆ, ਕੋਈ ਸਾਡੀ ਬੱਚੀ ਨਰਸ ਬਣ ਗਈ, ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਦੇਣ ਸੀ। ਪਰ ਪਿਛਲੀ ਕੈਪਟਨ ਸਰਕਾਰ ਨੇ ਔਰ ਮੌਜੂਦਾ ਭਗਵੰਤ ਮਾਨ ਸਰਕਾਰ ਨੇ ਉਹ ਜਿਹੜੀ ਸਕੀਮ ਆ ਆਲਮੋਸਟ ਬੰਦ ਕੀਤੀ ਹੋਈ ਆ। ਅੱਜ ਜੇਕਰ ਇੱਕ ਡੇਢ ਲੱਖ ਬੱਚਾ ਸਿਰਫ ਇਸ ਜਿਹੜੀ ਸਕੀਮ ਦਾ ਲਾਭ ਲੈ ਰਿਹਾ, ਮੈਂ ਸਮਝਦਾ ਇਹ ਐਸਸੀ ਸਮਾਜ ਨਾਲ ਬਹੁਤ ਵੱਡਾ ਧੱਕਾ। ਇਹ ਵੀ ਅੱਜ ਖੁੱਲ੍ਹ ਕੇ ਇਹ ਵਿਚਾਰਾਂ ਹੋਈਆਂ। ਔਰ ਜੋ ਪੰਜਾਬ ਦੇ ਵਿੱਚ ਦਲਿਤ ਸਮਾਜ ਦੇ ਧੱਕੇ ਹੋ ਰਹੇ ਆ, ਉਹਨਾਂ ਦੀ ਸੁਣਵਾਈ ਦੇ ਲਈ ਜਿਹੜਾ ਐਸਸੀ ਕਮਿਸ਼ਨ ਸੀ, ਅੱਜ ਉਹਦਾ ਚੇਅਰਮੈਨ ਹੈ ਨਹੀਂ। ਅੱਜ ਜਿਹੜੇ ਉਹਦੇ ਗਿਆਰਾਂ ਮੈਂਬਰ ਸੀ, ਅੱਜ ਉਹ ਪੰਜ ਰਹਿ ਗਏ। ਔਰ ਮੈਂ ਸਮਝਦਾ ਕਿ ਅੱਜ ਜੋ ਇਹ ਗੱਲਾਂ ਵਿਚਾਰ ਅਧੀਨ ਆਈਆਂ, ਜੋ ਲੋਕਾਂ ਨੇ ਰੱਖੀਆਂ, ਉਹ ਪਾਰਟੀ ਪ੍ਰਧਾਨ ਨੇ ਉਹਨਾਂ ਤੇ ਵਿਚਾਰ ਕੀਤਾ ਔਰ ਉਹਨਾਂ ਦੀ ਨਿੰਦਿਆ ਵੀ ਕੀਤੀ। ਔਰ ਮੈਂ ਇਹ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਦਲਿਤ ਸਮਾਜ ਦੀ ਬਾਂਹ ਫੜਦਾ ਔਰ ਆਉਣ ਸਮ- ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਸਕੀਮਾਂ ਅੱਜ ਲਾ- ਬੰਦ ਪਈਆਂ, ਉਹ ਜਦੋਂ ਅਕਾਲੀ ਦਲ ਦੀ ਸਰਕਾਰ ਆਏਗੀ ਉਸ ਵੇਲੇ ਮਿਲਣਗੀਆਂ। ਸੋ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਦਲਿਤ ਸਮਾਜ ਮੋਢੇ ਨਾਲ ਮੋਢਾ ਲਾ ਕੇ ਖੜਾ ਔਰ ਅਕਾਲੀ ਦਲ ਦੀ ਹਰ ਮੂਵਮੈਂਟ ਪਿੰਡਾਂ ਤੱਕ ਲੈ ਕੇ ਜਾਏਗਾ। ਇਹ ਅੱਜ ਵਿਚਾਰਾਂ ਹੋਈਆਂ।
ਚੀਮਾ ਸਾਹਿਬ, ਬਰੀਫ ਕਰੋ।
ਹਾਂਜੀ ਹਾਂਜੀ ਹਾਂਜੀ
ਚੀਮਾ ਸਾਹਿਬ, ਅੱਜ ਇੱਕ ਅਕਾਲੀ ਦਲ ਦਾ ਇੱਕ ਧੜਾ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਇਆ ਸੀ, ਸ਼ਮਾ ਜਾਚਨਾ ਪੱਤਰ ਦਿੱਤਾ ਗਿਆ। ਉਹ ਕਹਿੰਦੇ ਜਿਹੜੀ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਉਹਨਾਂ ਦੀ ਅਸੀਂ ਮਾਫੀ ਮੰਗਦੇ ਹਾਂ। ਚਾਰ ਮੇਨ ਚੀਜ਼ਾਂ ਜਿਹੜੀਆਂ ਉਹਨਾਂ ਵੱਲੋਂ ਦੱਸੀਆਂ ਗਈਆਂ।
ਪਹਿਲੀ ਤਾਂ ਗੱਲ ਹੈ ਕਿ ਕਈ ਦਿਨਾਂ ਤੋਂ ਇੱਕ ਰਾਜਨੀਤੀ ਜਿਹੜੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਦਨਾਮ ਕਰਨ ਵਾਸਤੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਲਗਾਤਾਰ ਚੱਲ ਰਹੀ ਹੈ। ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਹੈ, ਉਹਨੇ ਰੈਜ਼ੋਲੂਸ਼ਨ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਜਿਹਨੂੰ ਵੀ ਕੋਈ ਇਤਰਾਜ਼ ਹੈ, ਉਹ ਪਾਰਟੀ ਪਲੇਟਫਾਰਮ ਦੇ ਉੱਤੇ ਆ ਕੇ ਆਪਣੀ ਗੱਲ ਰੱਖੇ, ਕਿ ਜੇ ਤੁਹਾਡਾ ਪਾਰਟੀ ਦੇ ਉੱਤੇ ਵਿਸ਼ਵਾਸ ਹੈ ਤੇ ਫਿਰ ਪਾਰਟੀ ਪਲੇਟਫਾਰਮ ਦੇ ਵਿੱਚ ਆ ਕੇ ਤੁਸੀਂ ਵੀ ਆਪਣੀ ਗੱਲ ਰੱਖੋ, ਕਿਉਂਕਿ ਸਾਰੀਆਂ ਜਿੰਨੀਆਂ ਮੀਟਿੰਗਾਂ ਹੋਈਆਂ, ਅੱਜ ਵੀ ਤੁਸੀਂ ਦੇਖੋ ਕਿੰਨੀ ਗਿਣਤੀ ਹੈ। ਔਰ ਇੱਕ ਵਿੰਗ ਦੀ ਮੀਟਿੰਗ ਹੈ ਪਾਰਟੀ ਦਾ, ਅਨੁਸੂਚਿਤ ਜਾਤੀ ਵਿੰਗ, ਤੇ ਕਾਨਫਰੰਸ ਜਿੰਨਾ ਇਕੱਠ ਜਿਹੜਾ ਉਹ ਅੱਜ ਪਾਰਟੀ ਦੇ ਹੈੱਡ ਆਫਿਸ ਦੇ ਉੱਤੇ ਹੈ। ਦੂਜੀ ਗੱਲ ਹੈ ਕਿ ਉਹਨਾਂ ਨੇ ਪਾਰਟੀ ਦੇ ਪਲੇਟਫਾਰਮ ਦੇ ਉੱਤੇ ਨਾ ਆ ਕੇ ਇਹ ਗੱਲ ਤਾਂ ਸਾਬਤ ਕਰ ਦਿੱਤੀ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਜਾਂ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਜਾਂ ਅੱਗੇ ਵਧਾਉਣ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਦਿਲਚਸਪੀ ਨਹੀਂ ਹੈ। ਔਰ ਹੁਣ ਜਿਹੜਾ ਉਹਨਾਂ ਨੇ ਅਗਲਾ ਪ੍ਰੋਗਰਾਮ ਕੀਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣ ਦਾ, ਸ਼੍ਰੀ ਅਕਾਲ ਤਖਤ ਸਾਹਿਬ ਜਾਣਾ ਹਰ ਸਿੱਖ ਦਾ ਹੱਕ ਹੈ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ। ਉਹ ਸਾਰੇ ਵਾਸਤੇ ਖੁੱਲ੍ਹਾ, ਉਸ ਦਰ ਦੇ ਉੱਤੇ ਕੋਈ ਵੀ ਜਾਵੇ, ਬੇਨਤੀ ਕਰੇ, ਅਰਦਾਸ ਕਰੇ, ਆਪਣੀ ਭੁੱਲ ਬਖਸ਼ਾਵੇ, ਉਹਦੇ ਉੱਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਰਾਜਨੀਤੀ ਕਰਨੀ ਹੈ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ, ਉਹ ਮੈਂ ਸਮਝਦਾ ਕਿ ਬਹੁਤ ਹੀ ਇੱਕ ਮਾੜਾ ਰੁਝਾਨ। ਪਹਿਲੀ ਤਾਂ ਗੱਲ ਹੈ, ਉਹਨਾਂ ਦੇ ਆਗੂਆਂ ਨੇ ਕਿਹਾ ਤਾਂ ਇਹ ਸੀ ਸ਼੍ਰੀ ਅਕਾਲ ਤਖਤ ਸਾਹਿਬ ਜਾਵਾਂਗੇ, ਤੇ ਪਹਿਲਾਂ ਸਵੇਰੇ ਸਵੇਰੇ ਸਾਰੇ ਪਹੁੰਚ ਗਏ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਘਰ ਮੀਟਿੰਗ ਕਰਨ ਵਾਸਤੇ। ਸਾਨੂੰ ਕਿਸੇ ਦੇ ਘਰ ਮੀਟਿੰਗ ਕਰਨ ਜਾਣ ਵਾਸਤੇ ਵੀ ਕੋਈ ਇਤਰਾਜ਼ ਨਹੀਂ, ਜਿੰਨੀ ਵਾਰੀ ਮਰਜ਼ੀ ਜਾਓ, ਪਰ ਇਹਦਾ ਮਤਲਬ ਹੈ ਕਿ ਤੁਹਾਡੀ ਜਿਹੜੀ ਹੈਗੀ ਹੈ ਮਨ ਦੇ ਵਿੱਚ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਨਹੀਂ ਹੈ, ਪਹਿਲਾਂ ਤੁਹਾਡੇ ਮਨ ਦੇ ਵਿੱਚ ਰਾਜਨੀਤੀ ਹੈ। ਨਹੀਂ ਤਾਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ, ਫਿਰ ਭਾਵੇਂ ਦਸ ਵਾਰੀ ਭਾਈ ਸਾਹਿਬ ਦੇ ਘਰ ਜਾਂਦੇ, ਪਰ ਰਾਜਨੀਤੀ ਇੰਨੀ ਦਿਮਾਗ ਦੇ ਉੱਤੇ ਹਾਵੀ ਹੈ ਕਿ ਅਕਾਲ ਤਖਤ ਸਾਹਿਬ ਨੂੰ ਪਹਿਲ ਨਾ ਦੇ ਕੇ ਤੇ ਪਹਿਲਾਂ ਸਿਲਸਿਲੇ ਮੀਟਿੰਗਾਂ ਦਾ ਦੌਰ ਜਿਹੜਾ ਉਹ ਸ਼ੁਰੂ ਹੋ ਗਿਆ। ਕੋਈ ਸੰਦੇਸ਼ ਦੇਣਾ ਚਾਹੁੰਦੇ ਸੀ ਉਹ, ਜਿਹੜਾ ਕਿ ਮੈਂ ਸਮਝਦਾ ਉਹਨਾਂ ਦੀ ਭਾਵਨਾ ਜਿਹੜੀ ਹੈ ਉਹ ਠੀਕ ਨਹੀਂ। ਔਰ ਦੂਜੀ ਗੱਲ ਹੈ ਕਿ ਉਸ ਤੋਂ ਬਾਅਦ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੱਤਰ ਲਿਖ ਕੇ ਦਿੱਤਾ, ਉਹਦੇ ਵਿੱਚ ਚਾਰ ਚੀਜ਼ਾਂ ਲਿਖ ਕੇ ਦੇ ਦਿੱਤੀਆਂ ਕਿ ਆਹ ਚਾਰ ਜਿਹੜੇ ਦੋਸ਼ ਹੈ ਇਹ ਪਿਛਲੀਆਂ ਅਕਾਲੀ ਸਰਕਾਰਾਂ ਦੇ ਉੱਤੇ ਲਾ ਕੇ ਕਿ ਉਹਨਾਂ ਦੀਆਂ ਗਲਤੀਆਂ। ਮੈਂ ਬੜਾ ਹੈਰਾਨ ਹੋਇਆ ਕਿ ਜੇ ਤੁਸੀਂ ਅਕਾਲ ਤਖਤ ਸਾਹਿਬ ਤੇ ਗਏ ਹੀ ਸੀ, ਕਿਸੇ ਦੀ ਉਮਰ ਸੱਤਰ ਸਾਲ ਹੈ, ਕਿਸੇ ਦੀ ਪਝੱਤਰ ਸਾਲ ਹੈ, ਕਿਸੇ ਦੀ ਸੱਠ ਸਾਲ ਹੈ, ਕੋਈ ਤੀਹ ਸਾਲ ਤੋਂ ਰਾਜਨੀਤੀ 'ਚ ਹੈ, ਕੋਈ ਚਾਲੀ ਤੋਂ ਹੈ, ਕੋਈ ਪੰਜਾਹ ਤੋਂ ਹੈ, ਤੇ ਕਹਿੰਦੇ ਸੀ ਅਸੀਂ ਸੱਚੇ ਮਨ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਜਾਵਾਂਗੇ, ਤੇ ਇੱਕ ਨੇ ਵੀ ਆਪਣੀ ਕੋਈ ਗਲਤੀ ਨਹੀਂ ਉੱਥੇ ਸਵੀਕਾਰ ਕੀਤੀ। ਇਹਦਾ ਮਤਲਬ ਵੀ ਤੁਸੀਂ ਸੱਤਰ ਸਾਲ ਦੀ ਉਮਰ 'ਚ ਕੋਈ ਗਲਤੀ ਨਹੀਂ ਕੀਤੀ। ਇੰਨਾ ਝੂਠ ਤੇ ਨਾ ਗੁਰੂ ਦੇ ਘਰ 'ਚ ਜਾ ਕੇ ਬੋਲੋ। ਦੂਜੇ ਦੀਆਂ ਗਲਤੀਆਂ ਲਿਖ ਕੇ ਦਿਆ, ਚਲੋ ਚੰਗੀ ਗੱਲ ਹੈ, ਕੋਈ ਇਤਰਾਜ਼ ਨਹੀਂ, ਉਹ ਸਿੰਘ ਸਾਹਿਬ ਦੇਖ ਲੈਣਗੇ ਉਹਦੇ 'ਚ ਕੀ ਸੱਚਾਈ ਹੈ ਕੀ ਨਹੀਂ ਹੈ। ਪਰ ਮੈਂ ਇਹਨਾਂ ਵੀਰਾਂ ਨੂੰ ਪੁੱਛਦਾ ਕਿ ਇੱਕ ਮੌਕਾ ਮਿਲਿਆ ਸੀ ਗੁਰੂ ਦੇ ਘਰ 'ਚ ਜਾ ਕੇ ਕੋਈ ਤਾਂ ਸੱਚ ਬੋਲਦਾ ਕਿ ਮੈਂ ਆਹ ਜ਼ਿੰਦਗੀ 'ਚ ਗੁਨਾਹ ਕੀਤਾ, ਮੈਂ ਆਹ ਜ਼ਿੰਦਗੀ 'ਚ ਗੁਨਾਹ ਕੀਤਾ। ਉੱਥੇ ਗੁਰੂ ਦੇ ਚਰਨੇ ਲੱਗ ਜਾਂਦੇ, ਅਸੀਂ ਵੀ ਨਾਲ ਅਰਦਾਸ ਕਰਦੇ ਵੀ ਇਹਨਾਂ ਦਾ ਗੁਨਾਹ ਬਖਸ਼ਿਆ ਜਾਵੇ। ਪਰ ਇਹਦਾ ਮਤਲਬ ਹੈ ਕਿ ਮਨ ਦੇ ਵਿੱਚ ਸੱਚਾਈ ਨਹੀਂ ਸੀ, ਇੱਕ ਪਰਸੈਂਟ ਵੀ ਸੱਚਾਈ ਨਹੀਂ ਸੀ, ਕਿਉਂਕਿ ਚਾਰ ਚੀਜ਼ਾਂ ਲਿਖੀਆਂ, ਪੰਜਵੀਂ ਤਾਂ ਲਿਖੀ ਕੋਈ ਨਹੀਂ, ਤੇ ਚਾਰੇ ਚੀਜ਼ਾਂ ਦੂਜਿਆਂ ਬਾਰੇ ਲਿਖੀਆਂ, ਆਪਣੇ ਬਾਰੇ ਲਿਖਿਆ ਕੋਈ ਨਹੀਂ। ਤੇ ਪਸ਼ਚਾਤਾਪ ਤੁਸੀਂ ਫਿਰ ਕਾਹਦਾ ਕਰਨਗੇ? ਫਿਰ ਖਿਮਾ ਜਾਚਨਾ ਤੁਸੀਂ ਕਿਸ ਗੱਲ ਦੀ ਕਰਨਗੇ? ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਿਹੜੇ ਸਥਾਨ ਨੇ ਗੁਰੂ ਹਰਗੋਬਿੰਦ ਸਾਹਿਬ ਦਾ ਬਹੁਤ ਵੱਡਾ, ਉੱਥੇ ਜਾਣਾ ਤਾਂ ਘੱਟੋ ਘੱਟ ਸੱਚੀ ਭਾਵਨਾ ਲੈ ਕੇ ਜਿਹੜੀ ਆ ਉਹ ਜਾਣਾ ਚਾਹੀਦਾ ਸੀ। ਇਹ ਮੇਰਾ ਉਹਨਾਂ ਨਾਲ ਗਿਲਾ ਕਿ ਅਕਾਲ ਤਖਤ ਸਾਹਿਬ ਨੂੰ ਏਦਾਂ ਰਾਜਨੀਤੀ ਵਾਸਤੇ ਨਹੀਂ ਸੀ ਵਰਤਣਾ ਚਾਹੀਦਾ। ਕੋਈ ਸੱਚੀ ਗੱਲ ਹੁੰਦੀ ਜ਼ਰੂਰ ਕਰ, ਪਰ ਬਾਕੀ ਉਹਨਾਂ ਨੇ ਪੱਤਰ ਲਿਖਿਆ, ਉਹ ਸਿੰਘ ਸਾਹਿਬਾਨ ਤੇ ਹੈ, ਸਿੰਘ ਸਾਹਿਬਾਨ ਮੈਰਿਟ ਤੇ ਵਿਚਾਰਨਗੇ, ਜੋ ਉਹਨਾਂ ਦਾ ਹੁਕਮ ਹੁੰਦਾ ਉਹ ਸਾਰਿਆਂ ਨੂੰ ਪ੍ਰਵਾਨ।
ਗਿਆਨੀ ਹਰਪ੍ਰੀਤ ਜੀ ਕਹਿੰਦੇ ਨੇ, ਕਹਿੰਦੇ ਦੋਨਾਂ ਅਹ, ਅਹ, ਦੋਨੋਂ ਧਿਰਾਂ ਨੂੰ ਇਕੱਠੇ ਬੈਠਣਾ ਚਾਹੀਦਾ ਹੈ ਤੇ ਕੋਈ ਵੱਡਾ ਲੀਡਰ ਅੱਗੇ ਆਵੇ ਤੇ ਇਹਨਾਂ ਦੀ ਗੱਲਬਾਤ ਬੰਦ ਕਰ ਦੇ।
ਕਹਿੰਦੇ ਜੇ ਸਾਰੇ ਮਿਲ ਕੇ ਆਉਣਗੇ ਤਾਂ ਵਿਚਾਰ ਕਰ
ਦੇਖੋ, ਅਸੀਂ ਤੇ ਆਪ ਇਹੀ ਬੇਨਤੀ ਕੀਤੀ, ਸਾਡੀ ਵਰਕਿੰਗ ਕਮੇਟੀ ਨੇ ਇਹੀ ਬੇਨਤੀ ਅਸੀਂ ਕੀਤੀ ਹੈ। ਉਹਨਾਂ ਨੇ ਸਿਆਣੀ ਗੱਲ ਕੀਤੀ ਵੀ ਧੜਿਆਂ 'ਚ ਨਾ ਵੰਡੇ ਜਾਓ, ਸ਼ਕਤੀ ਕਮਜ਼ੋਰ ਹੁੰਦੀ ਹੈ। ਇਹੀ ਬੇਨਤੀ ਅਸੀਂ ਕੀਤੀ ਸੀ ਵੀ ਅਸੀਂ ਇਸੇ ਕਰਕੇ ਸਾਰੀ ਵਰਕਿੰਗ ਕਮੇਟੀ ਨੇ ਰੈਜ਼ੋਲੂਸ਼ਨ ਪਾਇਆ ਸੀ ਵੀ ਤੁਸੀਂ ਆਓ, ਬੈਠੋ, ਜੇ ਤੁਸੀਂ ਪਾਰਟੀ ਨੂੰ ਮਜ਼ਬੂਤ ਕਰਨਾ, ਅੰਦਰ ਆ ਕੇ ਬੈਠੋ, ਪਰ ਆਏ ਨਹੀਂ। Thank you.